ਇਹ ਜਿਹੜਾ ਲੰਗਰ ਆ ਸ੍ਰੀ ਸ਼ਿਨਮਸਤਕਾ ਸੇਵਾਦਾਰ ਜੋ ਬਟਾਲਾ ਕਮੇਟੀ ਆ ਇਹ ਲਗਭਗ 88 88 ਸਾਲ ਹੋ ਗਿਆ ਇਹਨਾਂ ਨੂੰ ਉੱਥੇ ਲੰਗਰ ਲੈ ਕੇ ਜਾਂਦੇ ਨੂੰ ਔਰ ਕਈ ਪੀੜ੍hiyan ਜੜੀਆਂ ਨੇ ਮਨ ਲੋ ਬਦਲ ਗਈਆਂ ਮੰਨ ਲੋ ਕਿ ਇਹਨਾਂ ਦੇ ਕੋਈ ਦਾਦਾ ਜੀ ਉਹਨਾਂ ਦੇ ਪਿਤਾ ਜੀ ਉਹਨਾਂ ਦੇ ਬੱਚੇ ਉਹਨਾਂ ਦੇ ਬੱਚੇ ਹੁਣ ਗਾਂ ਇਹਨਾਂ ਦੇ ਵੀ ਬੱਚੇ ਸਾਰਿਆਂ ਦੇ ਪਰਿਵਾਰ ਪੀੜੀਦਰ ਪੀੜੀ ਇਹ ਲੰਗਰ ਜਿਹੜਾ ਚੱਲ ਰਿਹਾ ਲਗਭਗ ਕਿਹਾ ਜੇ 88 ਸਾਲ ਦਾ ਮਤਲਬ ਹੈ ਕਿ ਸਦੀ ਦੇ ਲਗਭਗ ਜਿਹੜਾ ਵਾਕ ਸਮੇਂ ਹੋ ਗਿਆ ਕਿ ਜਿਹੜਾ ਲੰਗਰ ਲੈ ਕੇ ਉਥੇ ਜਾ ਰਹੇ ਨੇ ਔਰ ਮਹਾਮਾਈ ਦੀ ਕਿਰਪਾ ਰਹੀ ਹੈ ਲੰਗਰ ਦੇ ਅੰਦਰ ਵੀ ਔਰ ਪਰਮਾਤਮਾ ਦੇ ਨਾਲ ਦੇ ਸਾਥ ਦੇ ਅੰਦਰ ਵੀ ਸਾਰਾ ਜਿਹੜਾ ਔਰ ਲੰਗਰ ਚ ਵੀ ਵਧਦਾ ਰਿਹਾ ਮਹਾਮਾਈ ਨੇ ਲੰਗਰ ਵੀ ਵਧਾਉਂਦੇ ਰਹੀ ਔਰ ਇਹਨਾਂ ਦਾ ਸਾਥ ਜਿਹੜਾ ਉਹ ਵੀ ਵਧਾਉਂਦੇ ਰਹੀ ਮਹਾਮਾਈ ਔਰ ਲੰਗਰ ਦਿਨ ਦੁਗਣੀ ਰਾਤ ਚੁਗਣੀ ਆਪਣੇ ਵਧੀਆ ਤਰੀਕੇ ਨਾਲ ਜਿਹੜਾ ਲੰਗਰ ਹੈ ਉਹ ਹਰ ਸਾਲ ਜਿਹੜਾ ਉਥੇ ਲੱਗਦਾ 88ਵਾਂ ਲੰਗਰ ਹੈ ਕਿੰਨੇ ਦਿਨ ਚੱਲੇਗਾ ਇਹ 11 ਦਿਨ ਲੰਗਰ ਚੱਲੇਗਾ ਜੀ ਔਰ 11 ਦਿਨ ਮਹਾਮਾਈ ਦੀ ਕਿਰਪਾ ਨਾਲ ਪੂਰਾ ਮਨ ਲ ਉਹਨੂੰ ਕੋ ਲਗਾਤਾਰ ਜਿਹੜਾ ਵਾ ਉਹ ਕੰਟੀਨਿਊ ਜਿਹੜਾ ਵਾ ਲੰਗਰ ਚੱਲਦਾ ਕੋਈ ਵੀ ਇਹ ਨਹੀਂ ਗਾ ਕਿ ਕੋਈ ਬੰਦ ਕੋਈ ਸ਼ਰਧਾਲੂ ਜਿਹੜੇ ਅਲੱਗ-ਅਲੱਗ ਸਥਾਨਾਂ ਤੋਂ ਅਲੱਗ-ਅਲੱਗ ਜਗ੍ਹਾ ਤੋਂ ਅਲੱਗ-ਅਲੱਗ ਸ਼ਹਿਰਾਂ ਤੋਂ ਅਲੱਗ-ਅਲੱਗ ਦੇਸ਼ਾਂ ਤੋਂ ਵੀ ਲੋਕ ਜਿਹੜੇ ਆ ਇਸ ਜਗ੍ਹਾ ਤੇ ਆਂਦੇ ਆ ਔਰ ਲੰਗਰ ਦਾ ਲਗਾਉਣ ਦਾ ਮਤਲਬ ਲੰਗਰ ਲਗਾਉਣ ਦੇ ਔਰ ਦੇਖਣਾ ਕਿਸੇ ਨੂੰ ਲੰਗਰ ਲਗਾਉਣਾ ਔਰ ਲੰਗਰ ਦੇ ਅੰਦਰ ਜਾ ਕੇ ਦੇਖਣਾ ਕਿੰਨਾ ਸਮੇਂ ਪਰਿਵਾਰ ਦਾ ਹਰ ਕੋ ਛੱਡ ਕੇ ਜਿਹੜਾ ਵਾ ਉਹ ਸਮੇਂ ਦੇਣਾ ਬੰਦਾ ਕਿੰਨੀ ਦੇਰ ਪਹਿਲਾਂ ਕਿੰਨੇ ਮਹੀਨੇ ਪਹਿਲਾਂ ਲੰਗਰ ਦੀ ਤਿਆਰੀ ਕਰਨੀ ਉਹਦਾ ਸਮ ਸਾਰਾ ਸਮਾਨ ਬਣਾਉਣਾ ਔਰ ਬਹੁਤ ਵੱਡਾ ਇੱਕ ਸੇਵਾ ਦਾ ਕਾਰ ਹੈ ਜਿਹੜਾ ਮਹਾ ਮੈਨਿਆਣਾ ਨੂੰ ਬਖਸ਼ਿਆ ਹੋਇਆ ਔਰ ਲੰਗਰ ਜਿਹੜਾ ਵਾ ਉਹ ਬੇਕਾਰ ਨਾ ਜਾਏ ਖਰਾਬ ਨਾ ਹੋ ਉਸ ਚੀਜ਼ ਦਾ ਵੀ ਬੜਾ ਖਾਸ ਖ्याल ਰੱਖਿਆ ਜਾਂਦਾ ਸਾਫ ਸਫਾਈ ਦਾ ਵੀ ਉੱਥੇ ਬੜਾ ਖਾਸ ਖ्याल ਰੱਖਿਆ ਜਾਂਦਾ ਹੈਣਾ ਵੱਲੋਂ ਔਰ ਉਹਦੇ ਨਾਲ ਨਾਲ ਜਿਹੜੇ ਸ਼ਰਧਾਲੂ ਉੱਥੇ ਆ ਰਹੇ ਨੇ ਜਿਹੜੇ ਕਈ ਲੋਕ ਐਸੇ ਆ ਰਹੇ ਜਿਨ੍ਹਾਂ ਨੂੰ ਮਤਲਬ ਉੱਥੇ ਆ ਕੇ ਖਾਣਾ ਦੀ ਕੋਈ ਸਹੀ ਚੀਜ਼ ਦੀ ਅਗਰ ਉਹ ਲੱਗਦੀ ਆ ਤਾਂ ਉੱਥੇ ਹਰ ਤਰ੍ਹਾਂ ਦਾ ਚਾਹੇ ਉਹ ਅ ਸਵੇਰ ਦਾ ਦੁਪਹਿਰ ਦਾ ਰਾਤ ਦਾ ਦੁੱਧ ਦਾ ਬੱਚੇ ਵਾਸਤੇ ਕੋ ਸਮਾਨ ਚਾਹੀਦਾ ਕਿਸੇ ਤਰ੍ਹਾਂ ਦੀ ਵੀ ਉਸ ਲੰਗਰ ਤੇ ਕੋਈ ਆ ਜਿਹੜੀ ਉਹ ਚੀਜ਼ ਆਈ ਉਹ ਲੰਗਰ ਚ ਮਿਲਦੀ ਆ ਔਰ ਮਹਾਮਈ ਇਸ ਲੰਗਰ ਨੂੰ ਗਾਂ ਦਿਨਦੁਗਣੀ ਜਾ ਚੁਗਣੀ ਨਾਲ ਹੋਰ ਵਿਧਾਏ ਔਰ ਜਿੱਥੇ ਅੱਜ 88 ਸਾਲ ਹੋਇਆ ਔਰ ਗਾਂ ਇਹਨਾਂ ਦੀ ਆਨ ਵਾਲੀ ਪੀੜੀਆਂ ਵੀ ਇਸ ਤਰ੍ਹਾਂ ਲਗਾਤਾਰ 100 ਸਵਾ 100 ਸਾਲ ਬਾਅਦ ਵੀ ਅਸੀਂ ਇਸ ਤਰ੍ਹਾਂ ਸਾਡੇ ਬੱਚੇ ਖੜੇ ਹੋ ਕੇ ਜਿਹੜਾ ਉਹ ਲੰਗਰ ਜਦੋਂ ਰਵਾਨਾ ਕਰਦੇ ਦੱਸੋ ਇਹ ਲੰਗਰ ਕਿਹੜੀ ਜਗ੍ਹਾ ਤੇ ਥੱਲੇ ਇਹ ਲੰਗਰ ਜਿਹੜਾ ਪਰਵਈ ਦੇ ਮੋੜ ਤੇ 1.5 ਕਿਲੋਮੀਟਰ ਅੱਗੇ 1.5 ਕਿਲੋਮੀਟਰ ਅੱਗੇ ਰਈ ਵਿਲੇਜ ਰਈ ਹੈ 메인 ਸੜਕ ਤੇ ਜਿੱਥੋਂ ਯਾਤਰਾ ਜਾਂਦੀ ਹੈ ਸਿੱਥੋਂ ਲੋਕ ਸ਼ਰਧਾਲੂ ਲੰਘਦੇ ਆ 메인 ਰੋਡ ਤੇ ਲੱਗਦਾ ਪਰ ਵਹੀ ਤੋਂ ਜਦੋਂ ਅੰਦਰ ਜਾਣੇ ਆ 1.5 ਕਿਲੋਮੀਟਰ ਉੱਥੇ ਲੱਗਦਾ ਔਰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਲੋਕਾਂ ਨੂੰ ਇੱਕ ਅਪੀਲ ਕਰਾਂਗੇ ਕਿ ਸਾਡੇ ਉੱਥੇ ਲੰਗਰ ਤੇ ਜਰੂਰ ਰੁੱਕ ਕੇ ਜਾਣ ਔਰ ਮਹਾ ਮਾਈ ਦਾੜਾ ਪ੍ਰਸ਼ਾਦ ਬਣਾਇਆ ਉਹਨੂੰ ਜਰੂਰ ਗ੍ਰੈਂਡ ਕਰ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਮਹਾ ਚੰਦਰਪੁਰਨੀ ਦਾ ਆਪਾਂ ਬਹੁਤ ਸ਼ੁਕਰਗੁਜ਼ਾਰ ਹਾਂ ਜਿਸ ਜਿਨ੍ਹਾਂ ਨੇ ਸਾਨੂੰ ਸਾਡੀ ਸਭਾ ਨੂੰ ਛਿੰਮਸਤੀ ਕਾ ਸੇਵਾਦਲ ਨੂੰ ਅੱਜ 99 ਸਾਲ ਹੋ ਗਏ ਆ ਸੇਵਾ ਬਖਸ਼ੀ ਇਹ ਉਹਨਾਂ ਦਾ ਆਸ਼ੀਰਵਾਦ ਹੈ ਜੋ ਕਿ ਅੱਜ ਵੀ ਸਾਨੂੰ ਮਾਂ ਆਸ਼ੀਰਵਾਦ ਦੇ ਰਹੇ ਨੇ ਅੱਜ ਬਟਾਲੇ ਤੋਂ ਇਹ ਲੰਗਰ ਚਿੰਤਪੁਰ ਨੇਜ਼ਾਮ ਦੇ ਵਿੱਚ ਜਾ ਰਿਹਾ ਤੁਹਾਨੂੰ ਦੱਸ ਦਈਏ ਕਿ ਸਾਵਣ ਦੀ ਅਸ਼ਟਮੀ ਦਾ ਬਹੁਤ ਮਹੱਤਵ ਹੈ ਉਸ ਦਿਨ ਮੰਨਿਆ ਜਾਂਦਾ ਹੈ ਕਿ ਮਾਂ ਕੋਲ ਕਿਉਂਕਿ ਮਾਂ ਛਿੰਮਸੇ ਦਾ ਸਭ ਤੋਂ ਲਾਡਲੀ ਭੈਣ ਮੰਨੀ ਗਈ ਹੈ ਤੇ ਉਹਦੇ ਕੋਲ ਹੀ ਸਾਰੀਆਂ ਦੇਵੀਆਂ ਇਕੱਠੀਆਂ ਹੁੰਦੀਆਂ ਹਨ ਇਸ ਉਪਲਖ ਬਹੁਤ ਹੀ ਵੱਡੇ ਪੱਦਰ ਦੇ ਉੱਤੇ ਮੇਲਾ ਲੱਗਦਾ ਹੈ ਜਿਸ ਦੇ ਵਿੱਚ ਲੱਖਾਂ ਦੀ ਤਦਾਦ ਦੇ ਵਿੱਚ ਉੱਥੇ ਦੁਨੀਆ ਪਹੁੰਚਦੀ ਹੈ ਇਸ ਕਰਕੇ ਮਾ ਨੇ ਛਿੰਮਸਤੀ ਕਾ ਸੇਵਾਦਲ ਨੂੰ ਇਹ ਸੇਵਾ ਬਖਸ਼ੀ ਹੈ ਜੋ ਕਿ ਅੱਜ ਲਗਭਗ 99 ਸਾਲ ਹੋ ਗਏ ਆ 88ਵਾਂ ਲੰਗਰ ਹੈ 1 ਸਾਲ ਦਾ ਇਹ ਵਿੱਚ ਗੈਪ ਪਿਆ ਸੀਗਾ ਕਰੋਨਾ ਕਾਲ ਦੇ ਕਰਕੇ ਨਹੀਂ ਤੇ ਹਰ ਸਾਲ ਇਹ ਲੰਗਰ ਬਟਾਲੇ ਤੋਂ ਛਿੰਮਸਤੀ ਕਾ ਧਾਮ ਤੇ ਵਿੱਚ ਜਾ ਕੇ ਲੱਗ ਰਿਹਾ ਤੇ ਲੋਕਾਂ ਦੀ ਸੇਵਾ ਕਰ ਰਿਹਾ ਇਹ ਲੰਗਰ ਲੋਕਾਂ ਦਾ ਹੈ ਲੋਕਾਂ ਦੀ ਸੇਵਾ ਦੇ ਨਾਲ ਲੋਕਾਂ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਹੈ ਤੇ ਇਸ ਕਰਕੇ ਬਹੁਤ ਹੀ ਸ਼ੁਕਰੀਆ ਕਰਦੇ ਹਾਂ ਲੋਕਾਂ ਦਾ ਜਿਹੜਾ ਬਹੁਤ ਹੀ ਵੱਧ ਚੜ ਕੇ ਇਸ ਸਭਾ ਨੂੰ ਸਹਿਯੋਗ ਦਿੰਦੇ ਨੇ ਜੇ ਗੱਲ ਕਰੀਏ ਤੇ ਆਪਣੇ ਬਜ਼ੁਰਗਾਂ ਦੀ ਉਹਨਾਂ ਨੇ ਵੀ ਉਸ ਟਾਈਮ ਤੇ ਇਸ ਲੰਗਰ ਦੀ ਸ਼ੁਰੂਆਤ ਕੀਤੀ ਸੀ ਜਦੋਂ ਕਿ ਕੋਈ ਵੀ ਕਾਰਾ ਨਹੀਂ ਸੀ ਹੁੰਦੀਆਂ ਕੋਈ ਵੀ ਖਾਸ ਸਾਧਨ ਨਹੀਂ ਸੀ ਉਹ ਬੈਲ ਗਾੜੀਆਂ ਦੇ ਉੱਤੇ ਲੈ ਕੇ ਸਾਰੀ ਰਸਤ ਉੱਥੇ ਜਾ ਕੇ ਬਹੁਤ ਹੀ ਮਿਹਨਤ ਦੇ ਨਾਲ ਲੰਗਰ ਸੰਗਤ ਨੂੰ ਪਰੋਸਦੇ ਸਨ ਅੱਜ ਵੀ ਮਹਾਮਾਈ ਨੇ ਬਹੁਤ ਸਾਧਨ ਦੇ ਦਿੱਤੇ ਪਰ ਸੇਵਾ ਭਾਵਨਾ ਉਹ ਹੀ ਹੈ ਇਸ ਕਰਕੇ ਮਾ ਦਾ ਮਾ ਦੇ ਚਰਨਾਂ ਦੇ ਵਿੱਚ ਮੱਥਾ ਟੇਕ ਕੇ ਬਹੁਤ ਉਹਨਾਂ ਦਾ ਸ਼ੁਕਰੀਆ ਕਰੀਦਾ ਜਿਨ੍ਹਾਂ ਨੇ ਅੱਜ ਵੀ ਸਾਨੂੰ ਇਹ ਸੇਵਾ ਬਖਸ਼ੀ ਹੈ ਪਹਿਲਾ ਸਾਡੇ ਪਿਤਾ ਜੀ ਮੰਤਪੂਲੇ ਸ਼ਾ ਜੀ ਸਾਡੇ ਆਪਣਾ ਜੀਤੀਸ਼ਾ ਜੀ ਹਾਂਡਾ ਜੀ ਸਾਨੀ ਸਾਹਿਬ ਇਸਾਰੇ ਇਸ ਸਭਾ ਦੇ ਵਿੱਚ ਰਹਿ ਕੇ ਲੋਕਾਂ ਦੀ ਬਹੁਤ ਸੇਵਾ ਕਰਦੇ ਰਹੇ ਨੇ ਉਹੋ ਹੀ ਸੇਵਾ ਅੱਗੋਂ ਸਾਨੂੰ ਬਖਸ਼ੀ ਹੈ ਅੱਗੋਂ ਮਾਈ ਦੇ ਅੱਗੇ ਹੋਏ ਅਰਦਾਸ ਕਰਦੇ ਆ ਕਿ ਇਦਾਂ ਹੀ ਸੇਵਾ ਬਖਸ਼ਦੇ ਰਹਿਣ ਤੇ ਇਦਾਂ ਹੀ ਸੇਵਾ ਕਰਦੇ ਰਹੀਏ ਜੈ ਮਾਤਾ ਦੀ ਜੈ ਸ਼ੰਕਰ ਦੀ ਮਾਂ ਚੰਦਬੋਨੀ ਦਰਬਾਰ 88 ਮਾ ਲੰਗਰ ਜਿਹੜਾ ਪ੍ਰਚੀਨ ਸਮੇ ਤੋਂ ਸਾਡੇ ਮਾਨਯੋਗ ਸਾਰੇ ਬਜ਼ੁਰਗਾਂ ਨੇ ਸ਼ੁਰੂ ਕੀਤਾ ਸੀ ਲਗਭਗ ਜੇ ਜੇ ਜੀਤੀਸ਼ਾ ਜੀ ਮੰਤ ਭੋਲੇਸ਼ਾ ਜੀ ਸਾਨੀ ਸਾਹਿਬ ਔਰ ਵਿਦਿਆ ਸਾਗਰ ਹੰਡਾ ਜੀ ਹੋਰ ਬਹੁਤ ਸਾਰੇ ਟਰਸਟ ਦੇ ਜਿਹੜੇ ਪ੍ਰੋਟੀਨ ਮੈਂਬਰ ਸੀ ਇਹ ਉਹਨਾਂ ਦੁਆਰਾ ਸ਼ੁਰੂ ਹੋਇਆ ਔਰ ਇਹ ਮਾ ਚੰਦ ਬੋਨੀ ਦਾ ਦਰਬਾਰ ਹਰ ਸਾਲ ਜਿਹੜਾ ਲੰਗਰ 10 ਦਿਨ ਲਈ ਦਸਵੀਂ ਤੱਕ ਲੱਗਦਾ ਔਰ ਕਿਉਂਕਿ ਅੱਜ 5 ਤਰੀਕ ਨੂੰ ਮਾਂ ਦੇ 사વન માਦੇ ਉਪਲਖ ਦੇ ਉੱਤੇ ਜਿਹੜੀ ਮਾਂ ਸਤੀ ਦੇ ਸਰੂਪ ਤੇ ਉਹਦੇ ਅੰਗ ਦੇ ਰੂਪ ਚ ਇੱਥੇ ਵਾਜਮਾਨ ਹੈ ਉਸ ਦਾ ਪੰਡਾਰਾ ਜਿਹੜਾ ਮੇਲਾ ਜਿਹੜਾ ਹੈ ਮਾਂ ਰਾਜ ਚੰਦਪੁਨੀ ਦਾ ਦਰਸ਼ਨਾ ਹੋਏ ਤੂੰ ਸਾਰੇ ਲਗਭਗ ਹਿੰਦੁਸਤਾਨ ਜੋ ਨਹੀਂ ਬਾਹਰੋਂ ਵੀ ਦੁਨੀਆ ਆ ਕੇ ਮਹਾਮਾਈ ਦੇ ਜਾਂਦੀ ਹੈ ਔਰ ਮੈਂ ਮਹਿਸੂਸ ਕਰਦਾ ਔਰ ਗਰਵ ਨਾ ਕਹਿ ਸਕਣਾ ਕਿ ਜਿਹੜਾ ਨੇ ਮਾਂ ਨੂੰ ਮੰਨਿਆ ਉਸ ਦਰਬਾਰ ਤੋਂ ਸਭ ਕੁਝ ਪਾਇਆ ਔਰ ਮਾਂ ਨੇ ਕਦੀ ਕਿਸੇ ਨੂੰ ਨਰਾਸ਼ ਨਹੀਂ ਕੀਤਾ ਜਿਸ ਤਰ੍ਹਾਂ ਮਾਂ ਕਾਲੀਦਾਰੇ ਨੇ ਵਟਾਲੇ ਦੇ ਅੰਦਰ ਪ੍ਰਚੀਨ ਮੰਦਰ ਨੇ ਕਦੀ ਮਾਤਾ ਨੇ ਨਰਾਜ ਨਹੀਂ ਕੀਤਾ ਔਰ ਸ਼ੇਵ ਭੋਲੇनाथ ਦੀ ਭੂਮੀ ਅਚਲેશ્વਰ ਧਾਮ ਨੇ ਵੀ ਹਮੇਸ਼ਾ ਸਾਰੇ ਸ਼ਹਿਰ ਨੂੰ ਬੜਾ ਸੁੱਖ ਦਿੰਦਾ ਹੈ ਔਰ ਲੋਕੋ ਉਤੇ ਵੀ ਮਰਦਾ ਪੂਰੀਆਂ ਕਰਦੇ ਨੇ ਔਰ ਇਹ ਲੰਗਰ ਅੱਜ ਫੇਰ ਜਿਹੜੇ ਆਪਣੇ ਮੰਦ ਅਮਨ ਸ਼ਾਹ ਜੀ ਭੋਲੇ ਸ਼ਾਹ ਜੀ ਦੇ بیٹے ਜਿਹੜੇ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਪ੍ਰਤੀਨ ਉਹ ٹرسٹ ਦੇ ਸੇਵਾ ਇਸ ਦੇ ਲੰਗਰ ਦੇ ਸੇਵਾ ਕਰਦੇ ਰਹੇ ਨੇ। ਔਰ ਜਗਦੀਸ਼ ਰਾਜ ਸਾਨੀ ਜੀ ਨੇ ਵੀ ਲੰਮਾ ਸਮਾਂ ਸੇਵਾ ਕੀਤੀ ਆ। ਇਹ ਲੰਗਰ ਜਿਹੜਾ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਬਟਾਲੇ ਦੇ ਸੁੱਖ ਵਾਸਤੇ, ਸ਼ਾਂਤੀ ਵਾਸਤੇ, ਸਮਰiddhi ਵਾਸਤੇ ਮੰਤਮਨ ਸ਼ਾਹ ਜੀ ਔਰ ਸ਼ਿਵ ਸ਼ਾਨਨ ਜੀ ਅੰਜੂ ਹਾਂਡਾ ਜੀ ਵਿਪਨ ਦੀ ਔਰ ਅਸ਼wini ਮਲਹੋਤਰਾ ਜੀ ਨਰੇਸ਼ ਜੀ ਬਰਮਾ ਔਰ ਵੀ ਸਾਰੇ ਜਿਹੜੇ ਬਹੁਤ ਸਾਰੇ ਸਾਥੀ ਨੇ ਮਿਨੇਜ ਜੀ ਔਰ ਹਨੀਮ ਇਤਲ ਜੀ ਜਿਹੜੇ ਕੋਈ ਨਾ ਰਕੇਸ਼ ਕੇਸ਼ਾ ਜੀ ਔਰ ਬੱਚੇ ਵੀ ਆਏ ਨੇ ਘਰਾਂ ਚੋਂ ਸਾਡੇ ਰਾਮਦਾਸ ਮਲਹੋਤਰਾ ਜੀ ਤੇ ਅੰਜੂ ਹਾਂਡਾ ਜੀ ਦੇ ਇਹ ਸਭ ਮਾਂ ਦੇ ਅਸ਼ੀਰਵਾਦ ਦੇ ਨਾਲ ਹੀ ਅਸੀਂ ਕਰਬਾਨੇ ਆ ਔਰ ਮੈਂ ਇਸ ਮਹਿਸੂਸ ਕਰਦਾ ਹਾਂ ਜਿਹੜਾ ਮਾ ਚੰਦ ਬੁਨੀ ਦਾ ਦਰਬਾਰ ਹੈ ਬੜੇ ਲੰਬੇ ਸਮੇਂ ਤੋਂ ਜਾਣ ਦਾ ਮੌਕਾ ਮਿਲਿਆ ਔਰ ਮੈਂ ਖੁਦ ਇਸ ਗੱਲ ਦਾ ਗਵਾਹ ਹਾਂ ਪਰ ਤੱਕ ਕਿ ਜੋ ਮਹਾਮਈ ਤੋਂ ਮੰਗਿਆ ਮਿਲਿਆ ਔਰ ਹਮੇਸ਼ਾ ਮਾ ਦਾ ਬਟਾਲੇ ਤੇ ਮਿਹਰਬਰਿਆ ਹੱਥ ਸਾਰੇ ਬਣਿਆ ਰਹੇ ਪੰਜਾਬ ਤੇ ਬਣਿਆ ਰਹੇ ਪੰਜਾਬ ਦੇ ਅੰਦਰ ਖੁਸ਼ਹਾਲੀ ਆਏ ਪੰਜਾਬ ਸੁਖਮਈ ਹੋਵੇ ਸੁਖ ਸ਼ਾਂਤੀ ਹੋਵੇ ਇਸ ਦੀ ਦੁਆ ਕਾਮਨਾ ਕਰਦਿਆਂ ਹੋਇਆ ਵਾਡੇ ਪ੍ਰਭੂ ਮਹਾਮੈਦੇ ਜੰਗਾਰੇ ਦੇ ਨਾਲ ਅੱਜ ਕਈਏ ਜੰਗਾਰੇ ਮਾਚੰਤਪੁਰਨੀ ਦਾ ਬਹੁਤ ਸਾਚੇ ਦਰਬਾਰ ਕੀ ਜੈ